ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਤੋਂ?
ਮੈਂ ਰਾਜ ਸਿੰਘ, ਬੀਕੇ ਆਜ਼ਾਦ ਦਾ ਬਲਾਕ ਆਗੂ। ਅੱਜ ਅਸੀਂ ਖਨੌਰੀ ਤੇ ਨਰਵਾਣਾ ਦੇ ਬਾਰਡਰ ਤੇ ਖੜੇ ਸੀ, ਹਰਿਆਣਾ ਪੰਜਾਬ ਦੇ ਬਾਰਡਰ ਤੇ। ਦੇਖ ਰਹੇ ਹਾਂ ਹਾਲਾਤ। ਹਰਿਆਣਾ ਸਰਕਾਰ ਨੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਨੇ ਜਿਵੇਂ ਕਿ ਕਿਸੇ ਦੁਸ਼ਮਣ ਦੇਸ਼ ਨੇ ਚੜ੍ਹਾਈ ਕਰਕੇ ਆਉਣਾ ਹੁੰਦਾ ਹੈ। ਦੇਖਿਆ ਜਾ ਰਿਹਾ ਹੈ, ਵੱਡੇ ਵੱਡੇ ਬੈਰੀਕੇਡ, ਪੱਥਰ, ਜੇਸੀਬੀ ਨਾਲ ਪਿੱਛੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਇਹ ਸਰਕਾਰ ਦੀ ਮਾੜੀ ਨੀਤੀ ਹੈ ਤੇ ਮਾੜੀ ਨੀਤ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਨੇ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਬਣਦਾ ਹੈ। ਧਰਨਾ ਮੁਜ਼ਾਹਰਾ ਕਰਨਾ ਉਹਨਾਂ ਦਾ ਇੱਕ ਅਧਿਕਾਰ ਹੈ, ਪਰ ਸਰਕਾਰ ਧੱਕੇਸ਼ਾਹੀ ਤੇ ਤੁਲੀ ਹੋਈ ਹੈ। ਹਰਿਆਣਾ ਸਰਕਾਰ ਤੇ ਸੈਂਟਰ ਦੀ ਸਰਕਾਰ ਇੰਨੇ ਧੱਕੇਸ਼ਾਹੀ ਤੇ ਉਤਰੀ ਹੈ ਕਿ ਬਾਰਡਰ ਸੀਲ ਕੀਤੇ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਜਿਵੇਂ ਕਿ ਕਿਸਾਨਾਂ ਤੇ ਦੋਸ਼ ਲਾਇਆ ਜਾਂਦਾ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਆਹ ਤੁਹਾਡੇ ਸਾਹਮਣੇ ਹੈ, ਨੈਸ਼ਨਲ ਹਾਈਵੇ ਹੈ, ਸਰਕਾਰ ਨੇ ਮੁਕੰਮਲ ਤੌਰ ਤੇ ਬੰਦ ਕੀਤਾ ਹੋਇਆ ਹੈ। ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ।
ਜਿਵੇਂ ਹੁਣ ਸਰਕਾਰ ਨੇ ਬੈਰੀਕੇਡਿੰਗ ਲਾ ਕੇ ਬੰਦ ਕਰ ਦਿੱਤਾ ਹੈ, ਤੇਰਾਂ ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ, ਕਿਵੇਂ ਲੱਗਦਾ ਫਿਰ ਇੱਥੋਂ ਕੂਚ ਕਰਨ ਦਾ?
ਇਹ ਸਰਕਾਰ ਦੀਆਂ ਗਲਤਫਹਿਮੀਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਜਾਂ ਪੱਥਰ ਲਾ ਕੇ ਰੋਕ ਦਿੱਤੇ ਜਾਣਗੇ। ਜਿੰਨਾ ਕਿਸਾਨਾਂ ਦਾ ਜੋਸ਼ ਹੈ, ਜਿੰਨਾ ਉਤਸ਼ਾਹ ਹੈ ਆਪਣੇ ਹੱਕ ਲੈਣ ਵਾਸਤੇ, ਉਹ ਇਹ ਪੱਥਰ ਜਾਂ ਬੈਰੀਕੇਡ ਕਿਸਾਨਾਂ ਅੱਗੇ ਕੋਈ ਮਾਮੂਲੀ ਚੀਜ਼ ਨੇ, ਇਹ ਰੋਕ ਨਹੀਂ ਸਕਣਗੇ।
ਨਹੀਂ, ਦੇਖੋ ਹੁਣ।
ਦਿਮਾਗ 'ਚ ਹੋਏ ਕਿ ਪੁਲਿਸ ਬਲ ਜਾਂ ਹੋਰ ਕੋਈ ਹੱਥ ਕੰਡੇ ਵਰਤ ਕੇ ਅਸੀਂ ਕਿਸਾਨਾਂ ਨੂੰ ਰੋਕ ਲਾਂਗੇ, ਪਰ ਇਹ ਮਤ ਸੋਚੇ ਸਰਕਾਰ ਕਿ ਪੁਲਿਸ ਬਲ ਨਾਲ ਜਾਂ ਹੋਰ ਕੋਈ ਪਰਚੇ ਵਗੈਰਾ ਕਰਕੇ ਕਿਸਾਨਾਂ ਨੂੰ ਰੋਕ ਲਿਆ ਜਾਏਗਾ, ਪਰ ਕਿਸਾਨਾਂ ਦੇ ਵਿੱਚ ਆਪਣੇ ਹੱਕ ਲੈਣ ਵਾਸਤੇ ਇੰਨਾ ਉਤਸ਼ਾਹ ਹੈ ਕਿ ਉਹ ਸੋਚਦੇ ਨੇ ਹਰ ਹੀਲੇ ਅਸੀਂ ਜਾਵਾਂਗੇ, ਸਰਕਾਰ ਦਾ ਹਰ ਤਰ੍ਹਾਂ ਨਾਲ ਮੁਕਾਬਲਾ ਕਰਾਂਗੇ, ਕਿਸ ਤਰ੍ਹਾਂ ਵੀ ਹੋਵੇ ਦਿੱਲੀ ਜਾਣ ਤੋਂ ਅਸੀਂ ਰੁਕਾਂਗੇ।